ਅੱਜ ਆਪਾਂ ਜੋ ਗੱਲ ਕਰ ਰਹੇ ਹਾਂ, ਆਪਾਂ ਇੱਕ ਬ੍ਰਾਂਡ ਦੀ ਗੱਲ ਕਰ ਰਹੇ ਹਾਂ ਜੋ ਬਾਜ਼ਾਰ ਦੇ ਵਿੱਚ ਬੜੇ ਵਧੀਆ ਤਰੀਕੇ ਨਾਲ ਯੂਜ਼ ਹੁੰਦਾ ਹੈਗਾ, ਖਾਸ ਤੌਰ ਤੇ ਕਾਫ ਦੀ ਗਰੋਥ ਵਾਸਤੇ। ਬ੍ਰਾਂਡ ਨੇਮ ਹੈ ਟੋਨੋ ਬੂਸਟ। ਟੋਨੋ ਬੂਸਟ ਦੇ ਵਿਚਕਾਰ ਆਪਾਂ ਉਹ ਸਾਰੀਆਂ ਅਸੈਂਸ਼ੀਅਲ ਧਾਤਾਂ, ਵਿਟਾਮਿਨਸ, ਮਿਨਰਲਸ, ਖਾਸ ਤੌਰ ਤੇ ਪ੍ਰੋਬਾਇਓਟਿਕਸ ਕੰਟੈਂਟ ਪਾਏ ਆ ਜੋ ਕਾਫ ਦੀ ਗਰੋਥ ਤੇ ਸਪੋਰਟ ਕਰਦੇ ਆ। ਔਰ ਸ- ਨਾਲ ਦੀ ਨਾਲ ਇਹਦੇ ਵਿੱਚ ਅਗਰ ਗੱਲ ਕਰੀਏ, ਟੋਨੋ ਬੂਸਟ ਦੇ ਵਿਚਕਾਰ ਅਮੀਨੋ ਐਸਿਡ ਦਿੱਤੇ ਗਏ ਆ ਜੋ ਕਿ weight gain ਨੂੰ ਕਰਵਾਉਣ ਵਿੱਚ ਕੰਮ ਕਰਦੇ ਆ। ਔਰ ਇਸ ਪ੍ਰੋਡਕਟ ਨੂੰ ਤੁਸੀਂ ਖਾਸ ਤੌਰ ਤੇ ਜੋ ਸਪੈਸੀਫਿਕ ਛੋਟੇ ਕਾਫ ਹੈ ਉਹਨਾਂ ਨੂੰ ਤਿਆਰ ਕਰਨ ਦੇ ਲਈ, ਨਾਲ ਦੀ ਨਾਲ ਉਹ Heifer ਨੂੰ ਤਿਆਰ ਕਰਨ ਦੇ ਲਈ, ਔਰ ਜੋ ਜਾਨਵਰ ਜਰਨ ਕਮਜ਼ੋਰ ਹੈ, ਵੀਕ ਹੈ ਔਰ ਕਿਤੇ ਉਹਨਾਂ ਨੂੰ ਹੈਲਥ ਬੋਡੀ ਸਕੋਰ ਉਨਾ ਵਧੀਆ ਨਹੀਂ ਹੈ, ਉਹਨਾਂ ਸਾਰਿਆਂ ਵਿੱਚ ਤੁਸੀਂ ਯੂਜ਼ ਕਰਵਾ ਸਕਦੇ ਹੋ ਟੋਨੋ ਬੂਸਟ ਪ੍ਰੋਡਕਟ। ਸੋ ਇਹਨੂੰ ਦੇਣਾ ਵੀ ਬੜਾ ਆਸਾਨ ਹੈ। ਇਹਦੇ ਉੱਪਰ ਮਈ ਜੋ ਰੈੱਡ ਕਲਰ ਦਾ ਇਹ ਮੇਜਰਮੈਂਟ ਕੈਪ ਹੈ, ਜਿਹਦੇ ਵਿੱਚ ਮੇਜਰਮੈਂਟ ਰੇਸ਼ੋ ਪੂਰੀ ਦੇ ਪੂਰੀ ਲਿਖੀ ਗਈ ਹੈ। ਜੋ ਸਮਾਲ ਕਾਫ ਦੇ ਵਿਚਕਾਰ ਡੋਜ਼ ਹੁੰਦੀ ਆ ਪੰਜ ਤੋਂ ਦਸ ਐਮ ਐਲ ਤੱਕ ਦੇ ਸਕਦੇ ਆ, ਤੋਂ ਲਾਰਜ ਐਨੀਮਲ ਦੇ ਵਿਚਕਾਰ ਵੀਹ ਐਮ ਐਲ ਤੋਂ ਲੈ ਕੇ ਪੰਜਾਹ ਐਮ ਐਲ ਤੱਕ ਤੁਸੀਂ ਯੂਜ਼ ਕਰਵਾ ਸਕਦੇ ਹੋ। ਤੁਸੀਂ ਆਪਣੇ ਜਾਨਵਰ ਦੇ ਖਾਸ ਤੌਰ ਤੇ ਕਾਫ ਦੀ ਗਰੋਥ ਵਾਸਤੇ ਤੁਸੀਂ ਮਾਈਕਰੋ ਲੈਬ ਦਾ ਬ੍ਰਾਂਡ ਜੋ ਹੈ ਟੋਨੋ ਬੂਸਟ, ਉਹਨੂੰ ਜ਼ਰੂਰ ਯੂਜ਼ ਕਰੋ।